ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D11 news. ਇਸ ਟਾਈਮ ਅਸੀਂ ਪਹੁੰਚੇ ਹਾਂ ਜੀ ਹਰਿਆਣੇ ਦੇ ਕੈਥਲ ਜ਼ਿਲ੍ਹੇ ਦੇ ਪਿੰਡ ਪਰਤੇ ਦੇ ਨਜ਼ਦੀਕ। ਤੁਸੀਂ ਦੇਖ ਸਕਦੇ ਹੋ ਇਹ ਡਰੇਨ ਹੈ ਜਿਹੜੀ ਹਰਿਆਣੇ ਦੇ ਵਿੱਚੋਂ ਹੁੰਦੀ ਹੋਈ ਜਿਹੜੀ ਘੱਗਰ ਦਰਿਆ ਦੇ ਵਿੱਚ ਗਿਰਦੀ ਹੈ। ਇਹ ਸੜਕ ਹੈ ਜਿਹੜੀ ਕੈਥਲ ਨੂੰ ਜਾਂਦੀ ਹੈ, ਖੇੜੀ ਗੁਲਾਮ ਹੋ ਕੇ ਖਰਕਾਂ ਸਮਾਧਾਂ ਤੋਂ ਚੱਲਦੀ ਹੈ। ਇਹ ਇੱਕ ਸਾਈਡ ਖਰਕਾਂ ਤੋਂ ਆਉਂਦੀ ਹੈ, ਦੂਜੀ ਰੋਡ ਜਿਹੜੀ ਸਮਾਧਾਂ ਤੋਂ ਆਉਂਦੀ ਹੈ ਤੇ ਦੋਨੇ ਸੜਕਾਂ ਇਕੱਠੀਆਂ ਹੋ ਕੇ ਇੱਥੋਂ ਇਹ ਹਰਿਆਣੇ ਦੇ ਜ਼ਿਲ੍ਹੇ ਕੈਥਲ ਨੂੰ ਜੋੜਦੀਆਂ ਨੇ। ਪੰਜਾਬ ਨੂੰ ਵੀ ਇਹ ਕੈਥਲ ਦੇ ਨਾਲ ਜੋੜਦੀਆਂ ਸੜਕਾਂ ਨੇ। ਤੇ ਤੁਸੀਂ ਦੇਖ ਸਕਦੇ ਹੋ ਪ੍ਰਧਾਨ ਮੰਤਰੀ ਗ੍ਰਾਮੀਣ ਸੜਕ ਯੋਜਨਾ ਦੇ ਤਹਿਤ ਇਹ ਸੜਕ ਬਣੀ ਹੋਈ ਹੈ। ਤੇ ਇਹ ਖਾਸ ਗੱਲ ਇਹ ਹੈ ਕਿ ਇਸ ਹਰਿਆਣੇ ਦੀਆਂ ਸੜਕਾਂ ਵੀ ਜਿਹੜੀਆਂ ਹੈਗੀਆਂ, ਇਹ ਪੰਜਾਬ ਦੀ ਤਰਜ ਤੇ ਬਣਨੀਆਂ ਸ਼ੁਰੂ ਹੋ ਗਈਆਂ। ਤੁਸੀਂ ਇਹ ਦੇਖ ਸਕਦੇ ਹੋ ਸੜਕ ਬਣੀ ਹੋਈ। ਥੋੜ੍ਹੇ ਦਿਨ ਪਹਿਲਾਂ, ਕੋਈ ਹਫ਼ਤਾ 10 ਦਿਨ ਪਹਿਲਾਂ ਇਸ ਸੜਕ ਦੇ ਉੱਤੇ ਪੈਚ ਵਰਕ ਕੀਤਾ ਗਿਆ ਸੀ। ਤਾਂ ਤੁਸੀਂ ਦੇਖ ਸਕਦੇ ਹੋ ਪੈਚ ਵਰਕ ਕਿੱਥੇ ਹੈ। ਜਿਸ ਤਰ੍ਹਾਂ ਪੰਜਾਬ ਦੇ ਵਿੱਚ ਘਪਲੇਬਾਜ਼ੀਆਂ ਹੋ ਰਹੀਆਂ ਨੇ, ਉਸੇ ਤਰਜ ਤੇ ਹਰਿਆਣੇ ਦੇ ਵਿੱਚ ਵੀ ਘਪਲੇਬਾਜ਼ੀਆਂ ਸ਼ੁਰੂ ਹੋ ਗਈਆਂ ਨੇ। ਪਹਿਲੀ ਸੜਕ ਸਾਨੂੰ ਇਹ ਮਿਲੀ ਹੈ ਜਿਹੜੀ ਥੋੜ੍ਹੇ ਦਿਨ ਪਹਿਲਾਂ ਕਾਫੀ ਪੈਚ ਵਰਕ ਕੀਤਾ ਗਿਆ ਸੀ ਇਸ ਦੇ ਉੱਤੇ। ਤੇ ਇਸ ਸਮੇਂ ਤੁਸੀਂ ਦੇਖ ਰਹੇ ਹੋ, ਤੁਹਾਨੂੰ ਖਿੱਲਰੀਆਂ ਰੋੜੀਆਂ ਨਜ਼ਰ ਆ ਰਹੀਆਂ ਨੇ ਤੇ ਜਿਹੜਾ ਪੈਚ ਵਰਕ ਕੀਤਾ ਗਿਆ ਸੀ, ਇਹ ਸਾਰਾ ਪੱਟਿਆ ਗਿਆ ਦੁਬਾਰੇ ਤੇ ਖੱਡੇ ਜਿਉਂ ਦੀ ਤਿਉਂ ਤੁਸੀਂ ਦੇਖ ਸਕਦੇ ਹੋ। ਤੇ ਇਹ ਜਿਹੜਾ ਪੈਚ ਵਰਕ ਦੇ ਵਿੱਚ ਇਹ ਘਪਲੇਬਾਜ਼ੀ ਕਿਸ ਵੱਲੋਂ ਕੀਤੀ ਗਈ ਹੈ? ਇਹ ਠੇਕਾ ਦਿੱਤਾ ਗਿਆ ਸੀ ਠੇਕੇਦਾਰ ਨੂੰ ਜਾਂ ਫਿਰ ਮਹਿਕਮੇ ਵੱਲੋਂ, ਮਹਿਕਮੇ ਦੇ ਮੁਲਾਜ਼ਮਾਂ ਵੱਲੋਂ, ਅਫਸਰਾਂ ਵੱਲੋਂ ਇਹ ਕੀਤਾ ਗਿਆ ਹੈ? ਤਾਂ ਬੇਨਤੀ ਹੈ ਹਰਿਆਣਾ ਸੀਐਮ ਸਾਹਿਬ, ਹਰਿਆਣਾ ਸੈਣੀ ਸਾਹਿਬ ਨੂੰ ਕਿ ਇਸ ਘਪਲੇਬਾਜ਼ੀ ਦੇ ਉੱਤੇ ਕਾਰਵਾਈ ਕੀਤੀ ਜਾਵੇ, ਜਿਹੜੇ ਵੀ ਦੋਸ਼ੀ ਨੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਤੁਸੀਂ ਦੇਖ ਸਕਦੇ ਹੋ ਰੋੜੀਆਂ ਜਿਉਂ ਦੀਆਂ ਤਿਉਂ ਪਈਆਂ ਨੇ, ਸਾਰੀ ਜਿਹੜੀ ਪਾਈ ਹੈ ਇੱਥੇ ਕਾਫੀ ਮਾਤਰਾ ਦੇ ਵਿੱਚ ਇਸ ਦੇ ਉੱਤੇ ਪੈਚ ਵਰਕ ਦੇ ਵਿੱਚ ਪਾਈ ਗਈ ਸੀ ਲੁੱਕ ਬਜਰੀ, ਤੇ ਸਾਰੀ ਇਹ ਇੱਧੜ ਕੇ ਕਈ ਕਿਲੋਮੀਟਰ ਤੱਕ ਇਸੇ ਤਰ੍ਹਾਂ ਹੀ ਇਹ ਬਜਰੀ ਇੱਧੜ ਗਈ ਹੈ ਸਾਰੀ, ਕਿਉਂਕਿ ਲੁੱਕ ਪਿਓਰ ਇਹਦੇ ਤੇ ਨਹੀਂ ਪਾਈ ਗਈ ਸੀ ਤੇ ਜਿਹੜੀ ਇਸ ਦੇ ਵਿੱਚ ਲੁੱਕ ਪਾਈ ਗਈ ਸੀ ਬਹੁਤ ਘੱਟ ਮਾਤਰਾ ਵਿੱਚ ਪਾ ਕੇ ਵਿੱਚ ਤੇਲ ਮਿਲਾ ਕੇ ਸਿਰਫ ਦਿਖਾਵਾ ਕੀਤਾ ਗਿਆ ਸੀ ਕਿ ਕਾਲੇ ਰੰਗ ਦੀ ਜਿਹੜੀ ਬਹੁਤ ਲੁੱਕ ਪਾਈ ਹੋਈ ਹੈ। ਤਾਂ ਬੜੀ ਵਧੀਆ ਜਦੋਂ ਪਾ ਰਹੇ ਸੀ ਲੱਗਦੀ ਸੀ ਬੜਾ ਵਧੀਆ ਮਾਲ ਪਾ ਰਹੇ ਨੇ, ਪਰ ਅਗਲੇ ਦਿਨ ਹੀ ਇਹ ਜਿਹੜਾ ਉੱਧੜਨਾ ਸ਼ੁਰੂ ਹੋ ਗਿਆ ਸੀ। ਤੇ ਇਸ ਸਮੇਂ ਹੁਣ ਤਕਰੀਬਨ 8-10 ਦਿਨ ਹੋ ਗਏ ਨੇ ਇਹ ਲੁੱਕ ਬਜਰੀ ਪਾਈ ਨੂੰ ਤੇ ਸਾਰੀ ਇੱਧੜ ਕੇ ਹੁਣ ਬਿਲਕੁਲ ਵੀ ਕਿਸੇ ਵੀ ਖੱਡੇ ਦੇ ਵਿੱਚ ਹੈ ਜਿਹੜੀ ਉਹ ਬਜਰੀ ਨਹੀਂ ਰਹੀ। ਤੁਸੀਂ ਦੇਖ ਸਕਦੇ ਹੋ ਛੋਟੇ ਛੋਟੇ ਖੱਡਿਆਂ ਦੇ ਵਿੱਚੋਂ ਵੀ ਇਹ ਸਾਰੀ ਬਜਰੀ ਇੱਧੜ ਕੇ ਅਲੱਗ ਥਲੱਗ ਹੋ ਕੇ ਬਾਹਰ ਨਿਕਲ ਗਈ ਹੈ। ਤੇ ਤੁਸੀਂ ਦੇਖ ਸਕਦੇ ਹੋ ਹਾਲਾਤ ਇਸ ਸੜਕ ਦੇ।
ਤੇ ਬੇਨਤੀ ਹੈ ਸੀਐਮ ਹਰਿਆਣਾ ਨੂੰ ਕਿ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ ਤੇ ਇਹ ਜਿਹੜੇ ਹਰਿਆਣੇ ਦੀ ਜਿਹੜੀ ਬਹੁਤ ਵਧੀਆ ਸਰਕਾਰ ਹੈ ਤੇ ਇਹ ਜੇਕਰ ਐਦਾਂ ਹੋਣ ਲੱਗ ਗਿਆ ਤਾਂ ਪੰਜਾਬ, ਜਿਸ ਤਰ੍ਹਾਂ ਕਿ ਪੰਜਾਬ ਦੀਆਂ ਸੜਕਾਂ, ਜਿਹੜੀ ਮਰਜ਼ੀ ਸਾਈਡ ਚਲੇ ਜਾਓ, ਜਿਹੜੀਆਂ ਮਹਿਕਮੇ ਦੇ ਅਧੀਨ ਸੜਕਾਂ ਨੇ, ਉਹ ਸਾਰੀਆਂ ਸੜਕਾਂ ਜਿਹੜੀਆਂ ਟੁੱਟ ਕੇ ਖੱਖੜੀਆਂ ਕਰੇਲੇ ਹੋਈਆਂ ਹੋਈਆਂ ਨੇ। ਦਰਿਆ ਦੇ ਘੱਗਰ ਦੇ ਨੇੜੇ ਤੇੜੇ ਦੀਆਂ ਜਿਹੜੇ ਪੰਜਾਬ ਦੀਆਂ ਸੜਕਾਂ ਹਰਿਆਣੇ ਨੂੰ ਜੋੜਦੇ ਨੇ, ਸਾਰੀਆਂ ਸੜਕਾਂ ਉਹ ਟੁੱਟੀਆਂ ਹੋਈਆਂ ਨੇ। ਇੱਕ ਵੀ ਰਸਤਾ ਇਹੋ ਜਿਹਾ ਨਹੀਂ ਹੈਗਾ ਕਿ ਜਿਹੜਾ ਸਹੀ ਸਲਾਮਤ ਹੋਵੇ। ਚਾਹੇ ਤੁਸੀਂ ਖਨੌਰੀ ਹੋ ਕੇ, ਸ਼ੇਰਗੜ੍ਹ ਹੋ ਕੇ ਕੈਥਲ ਨੂੰ ਆ ਜਾਓ, ਚਾਹੇ ਖਰਕਾ ਸਮਾਧਾਂ ਨੂੰ ਹੋ ਕੇ ਆ ਜਾਓ, ਚਾਹੇ ਬਾਦਸ਼ਾਹਪੁਰ ਨੂੰ ਹੋ ਕੇ ਆ ਜਾਓ, ਸਾਰੀਆਂ ਸੜਕਾਂ ਜਿਹੜੀਆਂ ਟੁੱਟੀਆਂ ਹੋਈਆਂ ਨੇ ਤੇ ਹਰਿਆਣੇ ਦੇ ਵਿੱਚ ਆ ਕੇ ਹੀ ਕੁਝ ਵਧੀਆ ਹਾਲਾਤ ਦੀਆਂ ਸੜਕਾਂ ਮਿਲਦੀਆਂ ਨੇ। ਪਰ ਜਦੋਂ ਇਹੋ ਜਿਹੇ ਘਪਲੇਬਾਜ਼ ਅੱਗੇ ਮਿਲ ਜਾਂਦੇ ਨੇ ਜਿਹੜੇ ਕਿ ਇਸ ਤਰ੍ਹਾਂ ਇਹ ਸੜਕਾਂ ਨਹੀਂ ਜਿਹੜੀਆਂ ਹਰਿਆਣੇ ਦੀਆਂ ਰਹਿਣੀਆਂ ਸਹੀ ਸਲਾਮਤ, ਤਾਂ ਸਾਰੇ ਸੜਕਾਂ ਦਾ ਇਹੀ ਹਾਲ ਹੋ ਜਾਣਾ ਹੈ। ਤਾਂ ਬੇਨਤੀ ਹੈ ਸੀਐਮ ਹਰਿਆਣਾ ਨੂੰ ਕਿ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਅੱਗੇ ਤੋਂ ਇਹੋ ਜਿਹੀ ਘਪਲਾਬਾਜ਼ੀ ਨਾ ਹੋਵੇ। ਜੁੜੇ ਰਹੋ D11 news Punjab ਦੇ ਨਾਲ। ਅਸੀਂ ਤੁਹਾਨੂੰ ਮਿਲਦੇ ਹਾਂ ਇੱਕ ਨਵੇਂ ਮੁੱਦੇ ਦੇ ਉੱਤੇ।